ਝੋਲੀ ਪਾ ਕੇ ਲਿਆਇਆ ਸੀ ਤਾਏ ਦਾ ਮੁੰਡਾ ਆਪਦੀ ਸਾਲੀ ਨੂੰ, ਆਪਦੇ ਛੋਟੇ ਭਰਾ ਨੂੰ ਰਿਸ਼ਤਾ ਕਰਾਇਆ। ਕਰਾਇਆ ਕੀ, ਕਹਿੰਦਾ ਵੀ ਇਹ ਤੋਂ ਬਿਨਾਂ ਮੈਂ ਤੇਰਾ ਕਿਤੇ ਰਿਸ਼ਤਾ ਹੋਰ ਹੋਣ ਹੀ ਨਹੀਂ ਦੇਣਾ। ਮੁੰਡੇ ਨੂੰ ਰਿਸ਼ਤੇ ਆਏ ਸੀ 15-16, ਪਰ ਭਾਂਡੀਆਂ ਮਾਰਦਾ ਸੀ, ਤਾਏ ਦਾ ਮੁੰਡਾ ਸੀ। ਪਰ ਜਦੋਂ ਰਿਸ਼ਤਾ ਹੋ ਗਿਆ, ਸ਼ਗਨ ਪਿਆ, ਵਿਆਹ ਹੋ ਗਿਆ, ਤੇ ਜਦੋਂ ਮੁੰਡੇ ਨੇ ਉਹਨਾਂ ਨੂੰ ਦੇਖਿਆ ਇੱਕ ਕਮਰੇ ਦੇ ਵਿੱਚ ਨਗਨ ਅਵਸਥਾ ਤੇ, ਮੁੰਡੇ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਕਹਿੰਦਾ ਮੇਰੇ ਤਾਏ ਦਾ ਮੁੰਡਾ ਹੀ ਯਾਰ ਮੇਰਾ ਘਰ ਪੱਟ ਰਿਹਾ। ਮੈਂ ਕਹਿੰਦਾ ਕੁੱਟੀ, ਮੁੜ ਕੇ ਗੱਲਬਾਤ ਹੋਈ, ਕਹਿੰਦਾ ਰਾਤ ਨੂੰ ਮੈਨੂੰ ਪਾ ਕੇ ਨੀਂਦ ਦੀਆਂ ਗੋਲੀਆਂ ਫਰਾਰ ਹੋ ਗਏ। ਕਹਿੰਦਾ ਬਾਈ ਅਸੀਂ ਸਾਲ ਉਡੀਕਿਆ, ਅਸੀਂ ਬੇਦਖਲ ਕਰਾਤੇ, ਪੁਲਿਸ ਨੂੰ ਰਿਪੋਰਟ ਕਰਾਤੀ, ਅੱਜ ਤੋਂ ਬਾਅਦ ਮੇਰਾ ਉਹਨਾਂ ਨਾਲ ਕੋਈ ਰਿਸ਼ਤਾ ਨਹੀਂ, ਕੋਈ ਨਾਤਾ ਨਹੀਂ। ਤੇ ਉਦੋਂ ਬਾਅਦ ਉਹਦੀ ਜਿਹੜੀ ਭਰਜਾਈ ਸੀ, ਇਹਨਾਂ ਦੇ ਪਰਿਵਾਰ ਨੇ ਉਹਦੇ ਸਿਰ ਰੱਖਤੀ। ਉਹ ਮੁੰਡਾ ਕਹਿੰਦਾ ਮੈਂ ਪਛਤਾਉਣਾ ਜ਼ਰੂਰ ਆ ਵੀ ਇਹੋ ਜਿਹੀ ਕੁਲਹਿਣੀ ਨੂੰ ਮੈਂ ਆਪਦੇ ਘਰੇ ਕਿਉਂ ਲੈ ਕੇ ਆਇਆ। ਜਿਵੇਂ ਲਾਭ ਵੀਰੇ ਨੇ ਕਿਹਾ ਸੀ, ਜੰਮੇ ਨਾ ਮਾੜਾ ਤੇ ਨਾ ਮਾੜਾ ਕਿਸੇ ਦੇ ਆਵੇ, ਤੇ ਸਾਰੀ ਜ਼ਿੰਦਗੀ ਦੇ ਕਲੰਕ ਬਣ ਜਾਂਦੇ, ਬਾਈ ਦੇ ਕਲੰਕ ਬਣ ਗਏ। ਆਪਾਂ ਬਾਈ ਨਾਲ ਗੱਲ ਕਰਦੇ ਆ ਜਿਹਦੀ ਘਰ ਵਾਲੀ ਭੱਜੀ ਆ ਆਵਦੇ ਤਾਏ ਦੇ ਮੁੰਡੇ, ਇਹਦੇ ਤਾਏ ਦੇ ਮੁੰਡੇ ਨਾਲ, ਤੇ ਉਹਦੀ ਹੁਣ ਜ਼ਿੰਦਗੀ ਪੁੱਛਦੇ ਆ ਕੀ ਗੱਲਬਾਤ ਹੋਈ ਆ, ਕੀ ਗੱਲਬਾਤ ਨਹੀਂ ਆ। ਆ ਜਾ ਬਾਈ ਮਾੜਾ ਜਿਹਾ ਖਿੱਚ ਕੇ ਯਾਰ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Guri sidhu, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਕੱਲ੍ਹ ਬੰਦੇ ਕੀ ਵਿਸ਼ਵਾਸ ਕਰਨਗੇ, ਨਾ ਜਨਾਨੀਆਂ ਤੇ ਨਾ ਬੰਦਿਆਂ ਤੇ, ਕੀ ਬਣੂਗਾ ਇਹ ਰੱਬ ਹੀ ਜਾਣਦਾ। ਸਿਖਰ ਤੇ ਕਲਯੁੱਗ ਆ। ਹੱਥੀਂ ਰਿਸ਼ਤਾ ਕਰਾ ਕੇ ਆਪਦੇ ਛੋਟੇ ਭਰਾ ਨੂੰ ਆਪਦੀ ਸਾਲੀ ਦਾ, ਤੇ ਗਾਂਹ ਜਿਹੜਾ ਉਹਦਾ ਵੱਡਾ ਭਰਾ ਸੀ ਤੇ ਲੈ ਕੇ ਉਹਨੂੰ ਭੱਜ ਗਿਆ ਸਾਲ ਬਾਅਦ ਹੀ। ਤੇ ਜਦੋਂ ਰੌਲਾ ਪਿਆ, ਇਹ ਬਾਈ ਦਾ ਘਰ ਆਪ ਹੀ ਹੱਥੀਂ ਵਸਾ ਕੇ ਤੇ ਆਪ ਹੀ ਪੱਟਤਾ ਇਹਦੇ ਵੱਡੇ ਭਰਾ ਨੇ। ਗੱਲਬਾਤ ਆਪਾਂ ਕਰਦੇ ਹਾਂ, ਕੀ ਗੱਲਬਾਤ ਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਬਾਈ?
ਵਧੀਆ ਬਾਈ।
ਜਿਹੜੀ ਆਹ ਗੱਲਬਾਤ ਤੁਹਾਡੇ ਨਾਲ ਹੋਈ ਹੈ, ਕੀ ਗੱਲਬਾਤ ਬਣੀ, ਸਾਰੀ ਮਾੜੀ ਕਹਾਣੀ ਸੁਣਾਓ। ਰੋ ਨਾ ਤੁਸੀਂ, ਕੋਈ ਨਹੀਂ ਬਾਈ, ਰੋ ਨਾ, ਕੋਈ ਨਹੀਂ, ਹੌਸਲਾ ਰੱਖ ਯਾਰ। ਜਿਹੜੀ ਮੰਨ ਕੇ ਚੱਲ ਤੇਰੀ ਨਹੀਂ ਹੋਈ, ਉਹ ਗਾਂਹ ਉਹਦੀ ਵੀ ਨਹੀਂ ਹੁੰਦੀ।
ਮੇਰੇ ਤਾਏ ਦੇ ਮੁੰਡੇ ਨੇ ਬਾਈ ਮੇਰਾ ਘਰ ਪੱਟ ਕੇ ਰੱਖਤਾ ਬਾਈ ਯਾਰ।
ਕੀ ਗੱਲ ਕੀ ਹੋਈ, ਮੈਨੂੰ ਗੱਲ ਦੱਸੋ। ਕੋਈ ਨਹੀਂ, ਹੌਸਲਾ ਰੱਖੋ। ਕੋਈ ਨਹੀਂ, ਹੌਸਲਾ ਰੱਖੋ, ਤੁਸੀਂ ਮੈਨੂੰ ਗੱਲ ਦੱਸੋ, ਗੱਲਬਾਤ ਸਾਰੀ।
ਮੇਰੇ ਤਾਏ ਦੇ ਮੁੰਡੇ ਨੇ ਬਾਈ ਮੇਰਾ ਘਰ ਪੱਟ ਕੇ ਰੱਖਤਾ ਯਾਰ, ਮੇਰੀ ਘਰ ਵਾਲੀ ਨੂੰ ਭਜਾ ਕੇ ਲੈ ਗਿਆ ਯਾਰ।
ਕੀ ਗੱਲਬਾਤ, ਕਿੱਥੋਂ ਗੱਲਬਾਤ ਛਿੜੀ, ਕੀ ਤੁਹਾਡਾ ਪਹਿਲਾਂ ਤਾਂ ਸਟਾਰਟਿੰਗ ਤੇ ਮੈਨੂੰ ਕਹਾਣੀ ਦੱਸੋ।
ਬਾਈ ਉਹਨੇ ਯਾਰ ਐਂ ਨਹੀਂ ਸੋਚਿਆ ਵੀ ਰਿਸ਼ਤਾ ਕੀ ਹੈ ਯਾਰ, ਮੇਰੇ ਭਰਾ ਦਾ ਘਰ ਪੱਟ ਰਿਹਾ ਮੈਂ, ਮੇਰਾ ਘਰ ਪੱਟ ਕੇ ਰੱਖਤਾ ਉਹ ਬੰਦੇ ਨੇ ਯਾਰ।
ਜਿਹਨੇ ਸੋਚਣਾ ਨਹੀਂ ਸੋਚਣਾ, ਉਹ ਤਾਂ ਸੋਚਦਾ ਹੀ ਨਹੀਂਗਾ।
ਗੱਲਬਾਤ ਯਾਰ ਬਾਈ ਇਹ ਆ ਵੀ ਮੇਰਾ ਰਿਸ਼ਤਾ ਕਰਵਾਇਆ ਸੀ ਮੇਰੇ ਤਾਏ ਦੇ ਮੁੰਡੇ ਨੇ ਆਪਣੀ ਸਾਲੀ ਨਾਲ, ਤੇ ਮੈਨੂੰ ਨਹੀਂ ਪਤਾ ਸੀ ਬਈ ਉਹਦੀ ਗੱਲਬਾਤ ਉਹਦੇ ਨਾਲ ਹੈਗੀ ਆ।
ਅੱਛਾ ਅੱਛਾ ਅੱਛਾ, ਤੇਰੀ ਜਿਹੜੀ ਸਾਲੀ ਦਾ ਰਿਸ਼ਤਾ ਕਰਾਇਆ ਸੀ ਉਹਦੇ ਨਾਲ ਹੀ ਗੱਲਬਾਤ ਸੀ ਉਹਦੀ?
ਉਹਦੇ ਨਾਲ ਹੀ ਗੱਲਬਾਤ ਸੀ।
ਉਹਦਾ ਕਿੰਨਾ ਚਿਰ ਹੋ ਗਿਆ ਸੀ ਵਿਆਹ ਹੋਏ ਨੂੰ?
ਉਹਨੂੰ ਵਾਹਵਾ ਟਾਈਮ ਹੋ ਗਿਆ ਸੀ ਬਈ, ਉਹਨੂੰ ਹੋ ਗਿਆ ਸੀ ਬਈ 5-6 ਸਾਲ ਹੋ ਗਏ ਸੀ ਉਹਦੇ ਵਿਆਹ ਨੂੰ ਤਾਂ।
ਅੱਛਾ ਠੀਕ।
ਠੀਕ ਹੈ, ਉਹ ਬੰਦੇ ਨੇ ਮੇਰੀ ਘਰ ਵਾਲੀ ਦਾ ਮੇਰੇ ਨਾਲ ਰਿਸ਼ਤਾ, ਆਪਦੀ ਸਾਲੀ ਦਾ ਰਿਸ਼ਤਾ ਮੇਰੇ ਨਾਲ ਕਰਵਾਇਆ ਬਈ। ਉਹ ਮੈਨੂੰ ਘੱਟੋ ਘੱਟ 15 ਰਿਸ਼ਤੇ ਆਏ ਸੀ ਬਈ, ਬਾਹਰੋਂ ਵੀ ਆਏ, ਇੱਥੋਂ ਵੀ ਆਏ ਬਈ। ਅਤੇ ਉਹ ਬੰਦੇ ਨੇ ਯਾਰ ਕੀ ਕੀਤਾ ਬਈ, ਉਹ ਬੰਦੇ ਨੇ ਕਹਿੰਦਾ ਮੈਂ ਤੇਰਾ ਰਿਸ਼ਤਾ ਹੋਰ ਪਾਸੇ ਨਹੀਂ ਹੋਣ ਦੇਣਾ, ਮੈਂ ਤੇਰਾ ਰਿਸ਼ਤਾ ਮੈਂ ਕਰਾਉਣਾ, ਜਿੱਥੇ ਜਿੱਥੇ ਮੈਂ ਕਹੂੰਗਾ ਉੱਥੇ ਹੀ ਕਰਾਉਣਾ ਤੂੰ।
ਤੈਨੂੰ ਪਹਿਲਾਂ ਤਾਂ ਐ ਹੋਊਗਾ ਵੀ ਹੋ ਸਕਦਾ ਮੇਰਾ ਵੱਡਾ ਭਰਾ ਮੇਰਾ ਕਿੰਨਾ ਸੋਚਦਾ ਹਨਾ, ਵੀ ਆਪਦੀ ਸਾਲੀ ਨੂੰ ਘਰੇ ਲਿਆਉਣਾ ਚਾਹੁੰਦਾ, ਦੋਨੇ ਭੈਣਾਂ ਇੱਕੋ ਜਿਹੀਆਂ ਇੱਕੋ ਘਰੇ ਰਹਿਣਾ।
ਬਈ ਮੈਂ ਤੁਹਾਨੂੰ ਸਾਰੀ ਗੱਲ ਦੱਸਦਾ ਵੀ ਗੱਲ ਕੀ ਹੋਈ ਹੈ ਹਨਾ। ਮੈਂ ਇੱਕ ਪੜ੍ਹਿਆ ਲਿਖਿਆ ਬੰਦਾ ਹਨਾ, ਮੈਂ ਵਧੀਆ ਆਪਦਾ ਕੰਮ ਕਰਦਾ ਤੇ ਮੇਰੇ ਤਾਏ ਦਾ ਮੁੰਡਾ ਜਿਹੜਾ ਹੈਗਾ ਉਹ ਖੇਤੀਬਾੜੀ ਕਰਦਾ ਬਈ ਹਨਾ। ਉਹਦੇ ਵਿਆਹ ਤੇ ਮੈਂ ਬਹੁਤ ਧੂਮ ਧਾਮ ਨਾਲ ਮਨਾਇਆ ਸੀ ਬਈ। 5 ਸਾਲ ਹੋ ਗਏ ਮੇਰੇ ਭਰਾ ਦੇ ਵਿਆਹ ਨੂੰ, ਬਥੇਰਾ ਰੌਣਕ ਮੇਲਾ ਲੱਗਿਆ ਬਈ ਜਦੋਂ ਉਹਦਾ ਵਿਆਹ ਸੀਗਾ, ਠੀਕ ਹੈ। ਸਾਨੂੰ ਬਹੁਤ ਖੁਸ਼ੀ ਸੀ ਮੇਰੇ ਭਰਾ ਦਾ ਵਿਆਹ ਹੋਇਆ। ਤੇ ਬਾਅਦ ਦੇ ਵਿੱਚ ਬਈ ਮੇਰੇ ਤਾਏ ਮੈਨੂੰ ਉਹ ਕਹਿੰਦਾ ਵੀ ਤੇਰਾ ਰਿਸ਼ਤਾ ਮੈਂ ਕਰਾਉਣਾ, ਮੈਨੂੰ ਕਹਿੰਦਾ ਜਿੱਥੇ ਮਰਜ਼ੀ ਕਰਾਊਂਗਾ ਮੈਂ ਕਰਾਊਂਗਾ, ਵੀ ਮੈਂ ਤੇਰਾ ਰਿਸ਼ਤਾ ਹੋਰ ਪਾਸੇ ਹੋਣ ਨਹੀਂ ਦੇਣਾ, ਕਿਉਂਕਿ ਬਈ ਮੈਂ ਉਦੋਂ ਛੋਟਾ ਸੀਗਾ, ਠੀਕ ਹੈ, 18-19 ਸਾਲ ਦਾ ਸੀਗਾ ਬਈ। ਮੈਂ 23 ਸਾਲ ਦਾ ਹੋ ਗਿਆ ਹੁਣ ਹਨਾ, 23-24 ਸਾਲ।
ਜਿਹੜੇ ਤੈਨੂੰ ਰਿਸ਼ਤੇ ਆਏ ਸੀਗੇ, ਭਾਨੀਆਂ ਕੌਣ ਮਾਰਦਾ ਸੀ?
ਮੈਂ ਦੱਸਦਾ ਬਈ, ਮੈਨੂੰ ਰਿਸ਼ਤੇ ਬਥੇਰੇ ਆਉਂਦੇ ਸੀ ਬਈ, ਬਾਹਰੋਂ ਵੀ ਆਉਂਦੇ ਸੀ, PR ਕੁੜੀਆਂ ਦੇ ਵੀ ਆਉਂਦੇ ਸੀ ਬਈ, ਹੋਰ ਵਧੀਆ ਘਰਾਂ ਦੇ ਵੀ ਆਉਂਦੇ ਸੀ ਜਿਨ੍ਹਾਂ ਨੂੰ ਕੁੜੀਆਂ ਨੂੰ ਵਧੀਆ ਜ਼ਮੀਨ ਆਉਂਦੀ ਸੀ ਬਈ ਹਨਾ, ਕੱਲੀਆਂ ਕੱਲੀਆਂ ਕੁੜੀਆਂ ਸੀ, ਉਹਨਾਂ ਦੇ ਰਿਸ਼ਤੇ ਵੀ ਆਉਂਦੇ ਸੀ ਬਈ, ਘਰ ਜਮਾਈ ਰੱਖਣ ਵਾਸਤੇ ਵੀ ਰਿਸ਼ਤੇ ਆਉਂਦੇ ਸੀ ਮੇਰੇ ਨੂੰ ਹਨਾ। ਤੇ ਮੇਰੇ ਭਰਾ ਨੇ ਮੇਰੇ ਪੈਰ ਨਹੀਂ ਲੱਗਣ ਦਿੱਤੇ, ਮੇਰੇ ਤਾਏ ਦੇ ਮੁੰਡੇ ਨੇ। ਉਹ 15 ਰਿਸ਼ਤੇ ਆਏ ਘੱਟੋ ਘੱਟ ਬਈ ਮੈਨੂੰ। ਉਹ ਕਹਿੰਦਾ ਵੀ ਰਿਸ਼ਤਾ ਮੈਂ ਤੇਰਾ ਕਿਸੇ ਪਾਸੇ ਹੋਣ ਨਹੀਂ ਦੇਣਾ, ਮੈਂ ਭਾਨੀਆਂ ਮਾਰੂੰਗਾ, ਮੈਂ ਲੜਾਈ ਕਰੂੰਗਾ, ਮੈਂ ਤੇਰੇ ਵਿਆਹ 'ਚ ਨਹੀਂ ਵੜਨਾ ਜੇ ਤੂੰ ਮੇਰੀ ਨਾ ਮੰਨੀ, ਜਿੱਥੇ ਮੈਂ ਕਹੂੰਗਾ ਤੂੰ ਉੱਥੇ ਵਿਆਹ ਕਰਾਉਣਾ। ਤੇ ਬਈ ਮੈਨੂੰ ਨਹੀਂ ਪਤਾ ਸੀ ਉਹਦੇ ਦਿਲ ਦੇ ਵਿੱਚ ਕੀ ਚੱਲੀ ਜਾਂਦੀ ਹੈ। ਮੈਨੂੰ ਕਹਿੰਦਾ ਮੈਂ ਆਪਦੇ ਘਰਾਂ ਦੇ ਵਿੱਚ, ਮੈਂ ਸਹੁਰੇ ਪਰਿਵਾਰ ਦੇ ਘਰਾਂ ਦੇ ਵਿੱਚ ਕੁੜੀ ਵੇਖੀ ਹੈ ਤੇਰੇ ਵਾਸਤੇ, ਪੂਰੀ ਸੋਹਣੀ ਸੁਨੱਖੀ ਹੈ, ਮੈਂ ਤੇਰਾ ਉਹਦੇ ਨਾਲ ਵਿਆਹ ਕਰਾਉਣਾ। ਠੀਕ ਹੈ। ਮੈਂ ਕਿਹਾ ਚੱਲ ਭਰਾ ਤੂੰ ਹੈਗਾ ਮੇਰਾ ਸਗਾ ਭਰਾ ਹੈਗਾ, ਜਿੱਥੇ ਤੂੰ ਕਹੇਂਗਾ ਚੱਲ ਉੱਥੇ ਕਰ ਲੈਂਦੇ ਆ ਹਨਾ। ਮੈਂ ਕਿਹਾ ਕੁੜੀ ਜੇ ਪਸੰਦ ਆਊਗੀ ਤਾਂ। ਤੇ ਬਈ ਜਦੋਂ ਕੁੜੀ ਵੇਖੀ, ਕੁੜੀ ਬਹੁਤ ਸੋਹਣੀ ਲੱਗੀ ਮੈਨੂੰ। ਮੈਂ ਕਹਿੰਦਾ ਯਾਰ ਉਹਦੇ ਵਰਗੀ ਕੁੜੀ ਨਹੀਂ ਸੀ ਯਾਰ, ਇੰਨੀ ਸੋਹਣੀ ਸੁਨੱਖੀ, ਗੋਰੀ ਚਿੱਟੀ, ਲੰਮੀ ਉੱਚੀ, ਬਹੁਤ ਸੋਹਣੀ ਯਾਰ। ਮਤਲਬ ਕਹਿ ਦਈਏ ਆਪਾਂ ਗਾਡਰ ਕਹਿ ਦਿੰਦੇ ਆ ਜਿਵੇਂ ਹਨਾ, ਵੀ ਆਹ ਯਾਰ ਗਾਡਰ ਆ ਹਨਾ, ਵੀ ਉਹ ਗਾਡਰ ਆ, ਗਾਡਰ ਸੀ ਪੂਰੀ। ਠੀਕ ਹੈ, ਮੈਨੂੰ ਬਹੁਤ ਪਸੰਦ ਆਈ। ਮੈਂ ਕਿਹਾ ਯਾਰ ਮੈਂ ਭਰਾ ਯਾਰ, ਮੈਂ ਉਹਦੇ ਭਰਾ ਨੂੰ ਜੱਫੀ ਪਾਈ। ਮੈਂ ਕਿਹਾ ਯਾਰ ਤੂੰ ਮੇਰਾ ਦਿਲ ਖੁਸ਼ ਕਰਤਾ ਯਾਰ। ਮੈਂ ਕਿਹਾ ਮੈਂ ਇਹਦੇ ਨਾਲ ਵਿਆਹ ਕਰਾਊਂਗਾ, ਤੂੰ ਜਿੱਥੇ ਕਹੇਂਗਾ ਮੈਂ ਇਹਦੇ ਨਾਲ ਵਿਆਹ ਕਰਾਊਂਗਾ। ਕਹਿੰਦਾ ਤੈਨੂੰ ਲੱਭੀ ਦੱਸ ਕਿਹੋ ਜਿਹੀ ਕੁੜੀ? ਮੇਰੇ ਤਾਏ ਦਾ ਮੁੰਡਾ ਬੋਲਦਾ, ਦੱਸ ਓਏ। ਮੈਨੂੰ ਕਹਿੰਦਾ ਦੱਸ ਹੁਣ। ਕਹਿੰਦਾ ਦੇਖ ਕੁੜੀ ਵੇਖ, ਖੜ ਗਏ ਨਾ ਅੱਖਾਂ। ਕਹਿੰਦਾ ਕੁੜੀ ਬਹੁਤ ਸਿਆਣੀ ਆ, ਕਹਿੰਦਾ ਤੇ ਨਾ ਬਹੁਤ ਸਿਆਣੀ ਆ ਤੇ ਸੋਹਣੀ ਵੀ ਆ। ਕਹਿੰਦਾ ਹੁਣ ਦੱਸ ਕਿਵੇਂ ਆ? ਮੈਂ ਕਿਹਾ ਹੁਣ ਮੈਂ ਕਰਾ ਲੂੰਗਾ। ਮੈਨੂੰ ਯਕੀਨ ਸੀ ਮੇਰੇ ਭਰਾ ਤੇ ਯਾਰ। ਮੈਂ ਸੋਚਿਆ ਯਾਰ ਮੇਰੇ ਤਾਏ ਦਾ ਮੁੰਡਾ ਮੇਰੇ ਲਈ ਕਿੰਨਾ ਸੋਚ ਰਿਹਾ ਯਾਰ। ਮੇਰੇ ਭਰਾ ਸਕਾ ਨਹੀਂ ਹੈਗਾ ਪਰ ਮੇਰੇ ਤਾਏ ਦਾ ਮੁੰਡਾ ਯਾਰ, ਇੱਕੋ ਖੂਨ ਹੀ ਆ ਚੱਲ ਹਨਾ, ਵੀ ਉਹ ਮੇਰੇ ਲਈ ਕਿੰਨਾ ਸੋਚ ਰਿਹਾ। ਮੇਰੇ ਦਿਲ 'ਤੇ ਦਰਦ ਹੋਇਆ ਹਨਾ, ਮੈਂ ਰੋਇਆ ਯਾਰ ਉਹਦੇ ਕੋਲ ਬਹਿ ਕੇ ਵੀ ਤੂੰ ਮੇਰਾ ਕਿੰਨਾ ਸੋਹਣਾ, ਦਾਰੂ ਪਿਆਈ ਮੈਨੂੰ। ਉਹ ਕਹਿੰਦਾ ਤੈਨੂੰ ਕੁੜੀ ਵਿਖਾ ਕੇ ਲਿਆਉਣਾ ਮੈਂ। ਅਸੀਂ ਕੁੜੀ ਵੇਖਣ ਗਏ ਬਈ, ਇਸ ਕੋਠੇ ਤੇ ਗੱਲਬਾਤ ਕੀਤੀ, ਉਹਨੇ ਮੇਰੇ ਨਾਲ ਵਧੀਆ ਗੱਲਬਾਤ ਕੀਤੀ ਕੁੜੀ ਨੇ। ਮੈਨੂੰ ਕਹਿੰਦੀ ਮੇਰੀ ਗੱਲਬਾਤ ਹੈ ਨਹੀਂ ਕਿਸੇ ਨਾਲ, ਮੈਂ ਜਿੱਥੇ ਮੇਰੇ ਮਾਂ ਪਿਓ ਕਹਿਣਗੇ ਜਾਂ ਮੇਰਾ ਜੀਜਾ ਕਹੂਗਾ, ਮਤਲਬ ਮੇਰਾ ਭਰਾ ਵੀ, ਕਹਿੰਦੀ ਮੈਂ ਆਪਣੀ ਭੈਣ ਦੇ ਘਰੇ ਆਊਂਗੀ, ਮੈਨੂੰ ਤਾਂ ਇਹ ਬਹੁਤ ਖੁਸ਼ੀ ਆ। ਕਹਿੰਦੀ ਮੈਂ ਤੈਨੂੰ ਪਸੰਦ ਪਹਿਲੇ ਦਿਨ ਤੋਂ ਹੀ ਕਰਦੀ। ਮਤਲਬ ਉਹਨੇ ਉਹ ਸਿਖਾਇਆ ਹੋਇਆ ਸੀ ਯਾਰ, ਉਹਨੇ ਸਾਰੀਆਂ ਚੀਜ਼ਾਂ ਮੈਨੂੰ ਉਹ ਬੋਲੀਆਂ ਤੇ ਮੇਰੇ ਦਿਲ ਦੇ ਵਿੱਚ ਵੱਜੀ। ਮੈਂ ਕਿਹਾ ਹਾਂ ਠੀਕ ਹੈ ਯਾਰ, ਹਨਾ। ਮੈਨੂੰ ਵਧੀਆ ਲੱਗਿਆ ਵੀ ਯਾਰ ਮੇਰੀ ਭੈਣ ਦੀ, ਮੇਰੀ ਭਾਬੀ ਦੀ ਘਰ ਭੈਣ ਆ ਰਹੀ ਆ।
ਮੈਨੂੰ ਵਧੀਆ ਲੱਗਿਆ ਹਨਾ। ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਵੀ ਆਪਾਂ ਰਿਸ਼ਤਾ ਕਰਾ ਲੈਂਦੇ ਹਾਂ ਹਨਾ, ਵੀ 6 ਮਹੀਨੇ ਅਸੀਂ ਰੁਕੇ ਬਈ, ਉਹ ਤੋਂ ਬਾਅਦ ਮੇਰਾ ਰਿਸ਼ਤਾ ਕਰਾਤਾ ਉਹਦਾ, ਵਿਆਹ ਹੋ ਗਿਆ ਸਾਡਾ ਬਈ ਹਨਾ। ਵਿਆਹ ਹੋ ਗਿਆ ਬਈ, ਮੈਂ ਆਪਦੇ ਕੰਮ ਧੰਦੇ ਜਾਂਦਾ ਸੀ, ਠੀਕ ਹੈ, ਤੇ ਮਤਲਬ ਸਾਡੇ ਪਰਿਵਾਰ 'ਚ ਵਧੀਆ ਸਹਿਚਾਰ ਸਾਰਿਆਂ ਦਾ ਬਣ ਗਿਆ ਬਈ ਹਨਾ। ਇੱਕ ਦੂਜੇ ਨਾਲ ਹੱਸਣ ਖੇਡਣ ਲੱਗ ਗਏ। ਮੇਰੀਆਂ ਦੋਨੇ, ਮੇਰੀ ਭਾਬੀ ਹੋ ਗਈ, ਮੇਰੀ ਘਰ ਵਾਲੀ ਹੋ ਗਈ ਹਨਾ, ਦੋਨੇ ਭੈਣਾਂ ਸਕੀਆਂ ਸੀ। ਘਰ ਦਾ ਮਾਹੌਲ ਹੀ ਚੇਂਜ ਹੋ ਗਿਆ ਬਈ ਯਾਰ। ਹਰ ਇੱਕ ਬੰਦੇ ਦੇ ਨੂਰ ਹਨਾ, ਮੈਂ, ਮੇਰੀ ਮਾਂ ਤੇ ਮੇਰੀ ਭੈਣ ਤੇ ਸਾਰਿਆਂ ਦੇ ਅੱਖਾਂ ਦੇ ਵਿੱਚ ਨੂਰ ਬਈ ਯਾਰ। ਮੈਨੂੰ ਵਧੀਆ ਲੱਗੇ, ਮੇਰੇ ਖੁਸ਼ੀ ਹੋਵੇ ਹਨਾ ਕੰਮ ਕਰਦਿਆਂ ਨੂੰ, ਬਾਹਰ ਆਈਏ ਤੇ ਮੂੰਹ ਖਿੜੇ ਖਿੜੇ ਰੱਖਣ। ਤੇ ਜਦੋਂ ਅਸੀਂ ਯਾਰ ਕੰਮ ਧੰਦਾ ਵਧੀਆ ਕਰਨ ਲੱਗ ਗਏ ਹਨਾ, ਇੱਕ ਦਿਨ ਬਈ ਮੈਂ ਕਿਤੇ ਘਰੇ ਟਿਫਨ ਭੁੱਲ ਗਿਆ ਰੋਟੀ ਵਾਲਾ, ਤੇ ਮੈਂ ਰੋਟੀ ਵਾਲਾ ਟਿਫਨ ਲੈਣ ਆ ਗਿਆ। ਫਿਰ ਬਈ ਉਦੋਂ ਮੇਰਾ ਖਤਮ ਹੋ ਗਿਆ ਸਾਰਾ ਕੁਝ ਯਾਰ।
ਕੀ ਗੱਲਬਾਤ ਹੋਈ?
ਉਹਦੇ ਮੈਂ ਜਦੋਂ ਆਇਆ, ਮੈਂ ਬਈ ਟਿਫਨ ਚੱਕਿਆ, ਮੈਂ ਆਵਾਜ਼ ਮਾਰੀ, ਉਹਨੇ ਸੁਣੀ ਨਹੀਂ ਆਵਾਜ਼।
ਅੱਛਾ।
ਮੈਂ ਆਵਾਜ਼ ਮਾਰੀ, ਸੁਣੀ ਨਹੀਂ। ਬਾਹਰ ਲੱਗਿਆ ਸੀਗਾ ਬਈ ਹਨਾ, ਮੈਂ ਕੰਧ ਟੱਪ ਕੇ ਆ ਗਿਆ, ਮੈਂ ਟਿਫਨ ਚੱਕਿਆ ਤੇ ਮੈਂ ਬੋਲਿਆ ਨਹੀਂ। ਮੈਂ ਕਿਹਾ ਯਾਰ ਵੀ ਕੀ ਪਤਾ ਚੱਲ ਗਈ ਹੋਊ ਕਿਸੇ ਪਾਸੇ ਜਾਂ ਨਹਾਉਂਦੀ ਹੋਊਗੀ। ਮੈਂ ਨਹਾਉਣ ਖਾਨੇ ਵੇਖੇ, ਸਾਰਾ ਕੁਝ ਵੇਖਿਆ, ਲੈਟਰਿਨ ਬਾਥਰੂਮ ਵੇਖਿਆ, ਸਭ ਖਾਲੀ ਸੀ। ਜਦੋਂ ਮੈਂ ਕੁੰਡਾ ਲੱਗਿਆ ਵੇਖਿਆ ਨਾ ਬਾਹਰ ਦਾ ਬਈ, ਉਦੋਂ ਮੇਰੀ ਧਾਹ ਨਿਕਲ ਗਈ। ਉਦੋਂ ਮੈਨੂੰ ਐਂ ਲੱਗਿਆ ਵੀ ਯਾਰ ਆਹ ਕੀ, ਕੋਈ ਗੱਲ ਨਾ ਹੋਵੇ। ਅੰਦਰੋਂ ਲੱਗੀ ਸੀ ਕੁੰਡੀ ਬਈ।
ਅੱਛਾ।
ਜਦੋਂ ਮੈਂ ਵੇਖੀ ਅੰਦਰੋਂ ਗੱਲਾਂ ਕਰ ਰਹੇ ਸੀ ਮੇਰੇ ਤਾਏ ਦਾ ਮੁੰਡਾ ਤੇ ਮੇਰੀ ਘਰ ਵਾਲੀ, ਦੋਨੇ ਗੱਲਾਂ ਕਰੀ ਜਾਂਦੇ ਸੀ ਵੀ ਮੈਂ ਤੈਨੂੰ ਮੇਰੀ ਭਰਜਾਈ ਦਾ ਬਈ ਨਾਲ ਘਰ ਸੀ।
ਭਰਜਾਈ ਕਿੱਥੇ ਤੇਰੀ? ਅੱਛਾ, ਅੱਛਾ, ਠੀਕ ਆ।
ਸਾਂਝਾ ਹੀ ਸੀ ਉਹ ਤਾਂ। ਸਾਂਝਾ ਹੀ ਸੀ, ਉਹ ਨਾਲ ਸੀ।
ਠੀਕ ਆ।
ਮਤਲਬ ਸੁੱਤੀ ਸਾਤੀ ਹੋਊਗੀ ਜਾਂ ਮੈਨੂੰ ਨਹੀਂ ਪਤਾ ਹੈ ਹਨਾ। ਤੇ ਘਰ ਸਾਡਾ ਬਹੁਤ ਵੱਡਾ ਬਈ, ਕਿੱਲੇ ਦੇ ਵਿੱਚ ਕੋਠੀ ਹੈ ਸਾਡੀ।
ਠੀਕ ਆ।
ਤੇ ਉਹ ਕੀ ਪਤਾ ਚਵਾਰੇ ਤੇ ਹੋਵੇ ਜਾਂ ਇੱਧਰ ਉੱਧਰ ਹੋਵੇ, ਮੈਨੂੰ ਨਹੀਂ ਪਤਾ। ਉਹ ਤੋਂ ਉੱਧਰ ਤਾਂ ਧਿਆਨ ਹੀ ਨਹੀਂ ਗਿਆ ਨਾ, ਜਦੋਂ ਫਿਰ ਬੌਂਦਲ ਹੀ ਗਿਆ ਮੈਂ। ਜਦੋਂ ਮੈਂ ਬਈ ਯਾਰ ਬਾਹਰ ਤਾਂ ਖੜਕਾਇਆ ਨਹੀਂ, ਮੈਂ ਉਹਨਾਂ ਦੀ ਗੱਲਾਂ ਸੁਣੀਆਂ। ਉਹ ਕਹਿੰਦਾ, ਮੇਰੇ ਤਾਏ ਦਾ ਮੁੰਡਾ ਕਹਿ ਰਿਹਾ, ਕਹਿੰਦਾ ਮੈਂ ਤੈਨੂੰ ਮਸਾਂ ਲਿਆਇਆ ਇੱਥੇ, ਤੇਰੇ ਬਿਨਾਂ ਤਾਂ ਮੈਂ ਮਰ ਜਾਂਦਾ, ਜੇ ਤੇਰਾ ਰਿਸ਼ਤਾ ਇੱਥੇ ਨਾ ਹੁੰਦਾ। 15 ਰਿਸ਼ਤੇ ਤੋੜਿਆ ਕਹਿੰਦਾ ਮੈਂ ਆਪਦੇ ਭਰਾ ਦੇ, ਕਹਿੰਦਾ ਤੇਰੇ ਨਾਲ ਮੈਂ ਕਰਾਉਣ ਵਾਸਤੇ ਤੇ ਤੈਨੂੰ ਮਿਲਣ ਵਾਸਤੇ ਬਹੁਤ ਔਖਾ ਇੱਥੇ ਆਇਆ ਪਹੁੰਚਿਆ ਮੈਂ। ਜਦੋਂ ਉਹਨੇ ਇਹ ਗੱਲਾਂ ਕਹੀਆਂ ਬਈ ਮੇਰੀ ਜਾਨ ਨਿਕਲ ਗਈ। ਮੈਂ ਬਾਰ ਦੇ ਲੱਤ ਮਾਰੀ, ਤੋੜਤਾ ਬਾਰ। ਮੈਂ ਕਿਹਾ ਇਹ ਕੀ ਆ? ਨੰਗੇਜ ਹਾਲਾਤ 'ਚ ਪਏ ਆ ਦੋਨੇ, ਗੱਲਾਂ ਮਾਰੀ ਜਾਂਦੇ ਆ। ਬਈ ਜਦੋਂ ਮੈਂ ਉਹਦੇ ਤਿੰਨ ਚਾਰ ਠੋਕੇ ਤਾਏ ਦੇ ਮੁੰਡੇ ਦੇ ਤੇ ਮੇਰੀ ਘਰ ਵਾਲੀ ਦੇ, ਤੇ ਮੈਂ ਕਿਹਾ ਤੂੰ ਸ਼ਰਮ ਕਰੋ ਓਏ ਭੈਣ ਦੇ ਯਾਰਾ, ਮੈਂ ਕਿਹਾ ਤੂੰ ਮੇਰਾ ਤਾਂ ਵਿਆਹ ਕੀਤਾ ਇੱਥੇ ਓਏ, ਆਹ ਕੰਮ ਕਰਨ ਵਾਸਤੇ? ਤੂੰ ਸਾਲਿਆ ਜੇ ਇਹ ਕੰਮ ਕਰਨਾ ਸੀ ਤੂੰ ਖੇਹ ਖਾਈ ਜਾਂਦਾ, ਤੂੰ ਇਹ ਵਿਆਹ ਹੀ ਇਹਦੇ ਨਾਲ ਕਰਾ ਲੈਂਦਾ। ਮੇਰੀ ਜ਼ਿੰਦਗੀ ਖਰਾਬ ਕੀਤੀ, ਮੇਰੀ ਭਾਬੀ ਦੀ ਜ਼ਿੰਦਗੀ ਖਰਾਬ ਕਰਤੀ, ਮੇਰੀ ਤਾਂ ਜ਼ਿੰਦਗੀ, ਇਹ ਕੁੜੀ ਦੀ ਵੀ ਜ਼ਿੰਦਗੀ ਤੂੰ ਖਰਾਬ ਕਰਤੀ। ਆਪਦੇ ਜਵਾਕ ਤਾਂ ਵੇਖ ਲੈਂਦਾ, ਆਪਦਾ ਪਰਿਵਾਰ ਤਾਂ ਵੇਖ ਲੈਂਦਾ ਸਾਲਿਆ। ਮੈਂ ਕਿਹਾ ਕਿੰਨਾ ਖੁਸ਼ ਸੀ ਮੈਂ, ਤੇ ਤੂੰ ਉਜਾੜ ਕੇ ਰੱਖਤਾ। ਮੇਰੀ ਘਰ ਵਾਲੀ ਕਹਿੰਦੀ ਬੋਲ ਨਾ, ਮੈਂ ਪਰਚਾ ਕਰਾ ਦੂੰ, ਠੀਕ ਹੈ ਨਾ। ਮੈਂ ਕਿਹਾ ਕਾਹਦਾ ਕਰਾ? ਕਹਿੰਦੀ ਦਾਜ ਦਾ ਪਰਚਾ ਕਰਾ ਦੂੰ, ਐਦਾਂ ਫਲਾਂ। ਬਹੁਤ ਯਾਰ ਕਲੇਸ਼ ਚੱਲਿਆ ਸਾਡਾ ਤਿੰਨਾਂ ਜਣਿਆਂ ਦਾ ਕਮਰੇ ਦੇ ਵਿੱਚ। ਬਈ ਮੈਂ ਕਿਸੇ ਕੋਲ ਗੱਲ ਨਹੀਂ ਕੀਤੀ।
ਮੈਨੂੰ ਦੂਜੇ ਦਿਨ ਬਈ ਰਾਤ ਮੈਂ ਕੁੱਟੀ, ਰੋ ਰਾ ਕੇ ਪੈ ਗਈ ਬਈ, ਹਨਾ। ਤੇ ਅਸੀਂ ਪੈ ਗਏ। ਘਰਦਿਆਂ ਨੂੰ ਕੀ ਪਤਾ ਲੱਗਣਾ ਬਈ ਯਾਰ, ਘਰ ਵੱਡਾ ਸੀਗਾ, ਪਤਾ ਨਹੀਂ ਯਾਰ ਕਿੱਥੇ ਕੌਣ ਪੈਂਦਾ ਕੀ, ਹਨਾ। ਕੋਈ ਇਹੋ ਜਿਹਾ ਹੈ ਨਹੀਂ ਸੀਗਾ ਮਾਹੌਲ ਘਰ ਦੇ ਵਿੱਚ ਵੀ ਪਤਾ ਨਹੀਂ ਲੱਗਣ ਦਿੱਤਾ, ਹਨਾ। ਮੈਂ ਚੱਲ ਯਾਰ ਸੁਧਰ ਜੂਗੀ, ਹਨਾ, ਵੀ ਚੱਲ ਛੱਡੋ ਪਰੇ, ਵੀ ਅੱਡ ਹੋ ਜੂੰਗਾ ਮੈਂ ਵੀ। ਜੇ ਮੇਰੇ ਦਿਲ ਦੇ ਦਿਮਾਗ ਦੇ ਵਿੱਚ ਬਹੁਤ ਗੱਲਾਂ ਆਈਆਂ, ਹਨਾ। ਪਰ ਜਦੋਂ ਬਈ ਮੈਂ ਆਪਦੇ ਤਾਏ ਦੇ ਮੁੰਡੇ ਨੂੰ ਕਿਹਾ ਵੀ ਤੂੰ ਯਾਰ ਮੇਰੇ ਨਾਲ ਮਾੜੀ ਕੀਤੀ ਹੈ ਨਾ, ਉਹ ਕਹਿੰਦਾ ਯਾਰ ਤੂੰ ਕੀ ਲੈਣਾ, ਕਹਿੰਦਾ ਮੈਥੋਂ, ਮੈਨੂੰ ਬੁਲਾ ਇਹ ਨਾ, ਕਹਿੰਦਾ ਐਂ ਜੇ ਬੋਲਿਆ ਮੈਨੂੰ ਗੁੱਸੇ 'ਚ। ਮੈਂ ਆਪਦੀ ਘਰ ਵਾਲੀ ਨੂੰ ਕੁੱਟਿਆ ਰਾਤ ਨੂੰ ਬਈ, ਮੈਂ ਪੈ ਗਿਆ। ਤੜਕੇ ਨੂੰ ਬਈ ਯਾਰ ਮੈਨੂੰ ਰਾਤ ਨੂੰ ਨੀਂਦ ਦੀਆਂ ਗੋਲੀਆਂ ਪਾਤੀਆਂ। ਤੜਕੇ ਨੂੰ ਜਦੋਂ ਉੱਠਿਆ ਬਈ ਮੇਰੀ ਨਾ ਘਰ ਵਾਲੀ ਲੱਭੀ, ਨਾ ਤਾਏ ਦਾ ਮੁੰਡਾ ਲੱਭਿਆ।
ਭੱਜ ਗਏ।
ਸੋਨਾ ਸੋਨਾ ਲੈ ਕੇ, ਪੈਸੇ ਪੂਸੇ ਲੈ ਕੇ ਸਾਰਾ ਕੁਝ ਫਰਾਰ ਹੋ ਗਏ ਬਈ। ਘਰ ਦੇ ਵਿੱਚ ਚੀਂਕ ਚਿਹਾੜੇ ਨਿਕਲ ਗਏ। ਮੈਂ ਆਪਦੀ ਭਾਬੀ ਕੋਲ ਗਿਆ, ਮੈਂ ਕਿਹਾ ਐਂ ਕਰਕੇ ਆਪਦੇ ਘਰ ਵਾਲੇ ਨੂੰ ਫੋਨ ਲਾ। ਕਹਿੰਦੀ ਕਿਉਂ? ਮੈਂ ਕਿਹਾ ਮੇਰੀ ਘਰ ਵਾਲੀ ਨੂੰ ਲੈ ਗਿਆ ਭਜਾ ਕੇ ਉਹ, ਤੇਰੀ ਭੈਣ ਨੂੰ ਲੈ ਗਿਆ ਭਜਾ ਕੇ। ਮੈਂ ਕਿਹਾ, ਕਹਿੰਦੇ ਤੂੰ ਝੂਠ ਬੋਲਦਾ, ਮੇਰੇ ਕੰਨ ਤੇ ਚਪੇੜਾਂ ਮਾਰਿਆ ਮੇਰੀ ਭਾਬੀ ਨੇ। ਮੈਂ ਕਿਹਾ ਭਾਬੀ ਮੇਰੀ ਗੱਲ ਸੁਣ, ਤੂੰ ਮੇਰੀ ਮਾਂ ਸਮਾਨ ਆ, ਤੈਨੂੰ ਅੱਜ ਤੱਕ ਮੈਂ ਕਦੇ ਗਲਤ ਬੋਲਿਆ? ਤੈਨੂੰ 6 ਸਾਲ ਹੋ ਗਏ ਸਾਡੇ ਘਰੇ ਰਹਿੰਦੇ ਨੂੰ। ਕਹਿੰਦੀ ਨਹੀਂ ਦਿਉਰਾ। ਤੇ ਮੈਂ ਕਿਹਾ ਤੂੰ ਐਂ ਕਰ, ਮੈਂ ਕਦੇ ਤੈਨੂੰ ਝੂਠ ਬੋਲਿਆ? ਕਹਿੰਦੀ ਨਹੀਂ। ਮੈਂ ਕਿਹਾ ਮੈਂ ਅੱਜ ਵੀ ਤੈਨੂੰ ਝੂਠ ਨਹੀਂ ਬੋਲਦਾ। ਮੈਂ ਕਿਹਾ ਮੇਰੀ ਘਰ ਵਾਲੀ ਨੂੰ ਤੇਰਾ ਭਰਾ, ਤੇਰਾ ਘਰ ਵਾਲਾ ਲੈ ਗਿਆ ਭਜਾ ਕੇ, ਫੋਨ ਲਾ। ਕਹਿੰਦੀ ਫੋਨ ਲਾਇਆ ਜੇ ਸੁੱਚ ਆਫ। ਤੇ ਜਦੋਂ ਗੱਲ ਨਿਕਲੀ ਬਈ ਇਹੀ ਨਿਕਲੀ, ਠੀਕ ਹੈ।
ਅੱਛਾ, ਜਦੋਂ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਉਹ ਭੱਜ ਗਏ?
ਬਈ ਮੈਨੂੰ
ਕਿ ਤੜਕੇ ਖਿੱਲਾ ਖਲਾਰਾ ਪਿਆ ਵਾ ਸੀ ਲੀੜੇ ਕੱਪੜੇ?
ਖਲਾਰਾ ਪਿਆ ਸੀ ਲੀੜੇ ਕੱਪੜਿਆਂ ਦਾ ਬਈ, ਰਾਤ ਨੂੰ ਮੈਨੂੰ ਪਤਾ ਹੀ ਨਹੀਂ ਲੱਗਿਆ, ਮੈਂ ਉੱਠਿਆ 12 ਵਜੇ ਤੜਕੇ ਯਾਰ।
ਅੱਛਾ, ਨੀਂਦ ਦੀਆਂ ਗੋਲੀਆਂ ਪਾਈਆਂ ਕਰਕੇ।
ਹਾਂ, ਮੈਂ ਤਾਂ ਨਾ ਘਰ ਦੇ ਵਿੱਚ ਚੀਂਕ ਚਿਹਾੜਾ ਨਿਕਲੀ ਜਾਂਦਾ ਸੀ, ਮੇਰੀ ਮੰਮੀ ਲੱਭੇ ਮੇਰੀ ਘਰ ਵਾਲੀ ਨੂੰ, ਮੈਂ ਬਲਾ ਲੱਭਦੇ ਫਿਰ ਮੇਰੇ ਦਿਮਾਗ ਦੇ ਵਿੱਚ ਗੱਲ ਵੱਜੀ, ਕਿਉਂਕਿ ਜਿਹੜੀ ਰਾਤ ਗੱਲ ਮੇਰੇ ਨਾਲ ਹੋਈ ਸੀ, ਫਿਰ ਉਹ ਮੈਨੂੰ ਦਿਮਾਗ ਦੇ ਵਿੱਚ ਵੱਜੀ ਮੇਰੇ ਗੱਲ।
ਤਾਂ ਹੀ ਰਿਸ਼ਤਾ ਕਰਾਉਂਦਾ ਸੀ
ਤੇ ਤਾਂ ਹੀ ਰਿਸ਼ਤਾ ਕਰਾਉਂਦਾ ਸੀ ਉੱਥੇ। ਮਤਲਬ ਯਾਰ ਉਹ ਬੰਦੇ ਨੇ ਐਡੀ ਬੇਸ਼ਰਮੀ ਕੀਤੀ, ਉਹ ਬੰਦੇ ਨੇ ਯਾਰ ਸਿਰਫ ਆਪਣੀ ਹਵਸ ਮਿਟਾਉਣ ਵਾਸਤੇ ਮੇਰਾ ਰਿਸ਼ਤਾ ਕਰਾਤਾ ਆਪਣੀ ਸਾਲੀ ਦੇ ਨਾਲ ਯਾਰ, ਉਹਦੇ ਨਾਲ ਰਿਲੇਸ਼ਨ ਬਣਾਉਣ ਵਾਸਤੇ ਵੀ ਸਾਡੀ ਜ਼ਿੰਦਗੀ ਸਾਡੀ ਸੌਖੀ ਲੰਘੂ, ਸਾਡਾ ਪਿਆਰ। ਜੇ ਤੂੰ ਇਹੀ ਸੀ ਤਾਂ ਪਿਆ ਵਿਆਹ ਹੀ ਕਰਾ ਲੈਂਦਾ।
ਨਾ ਤਾਂ ਸ਼ਰਮ ਉਹਨੇ ਮੰਨੀ ਤੇ ਨਾ ਉਹਨੇ ਮੰਨੀ, ਹਨਾ, ਵੀ ਉਹ ਆਪਦੀ ਭੈਣ ਦਾ ਘਰ ਪੱਟੀ ਕੀਤੀ, ਉਹਨੇ ਤੇਰਾ ਪੱਟ।
ਹਾਂ, ਉਹਨੇ ਮੇਰਾ ਪੱਟਤਾ। ਤੇ ਬਈ ਅਸੀਂ ਹੁਣ ਕਾਰਵਾਈ ਕਰਾਈ ਆ, ਪਰਚਾ ਲਿਖਾ ਕੇ ਆਇਆ ਮੈਂ ਉਹਦੇ ਨਾਂ ਤੇ ਵੀ ਕੱਲ੍ਹ ਨੂੰ ਮੇਰੇ ਤੇ ਕੋਈ ਗੱਲ ਨਾ ਹੋਵੇ, ਵੀ ਜੇ ਕਿਤੇ ਕੋਈ ਗੱਲ ਹੋ ਜੀ ਤੇ ਮੇਰੇ ਤੇ ਉਲਟ ਨਾ ਪੈ ਜੇ, ਠੀਕ ਆ ਨਾ। ਤੇ ਉਸ ਤੋਂ ਬਾਅਦ ਬਈ ਉਹ ਤਾਂ ਸਾਲ ਅਸੀਂ ਉਹਨਾਂ ਨੂੰ ਉਡੀਕਦੇ ਰਹੇ, ਸਾਲ ਉਹ ਆਏ ਨਹੀਂ, ਉਹ ਤਾਂ ਟੱਪ ਟੁੱਪ ਗਏ, ਠੀਕ ਆ, ਕਿਸੇ ਪਾਸੇ ਬਹਿ ਬਹਿ ਗਏ। ਤੇ ਉਸ ਤੋਂ ਬਾਅਦ ਬਈ ਸਾਲ ਮੈਨੂੰ ਲੱਗ ਗਿਆ। ਮੇਰੇ ਜਿਹੜੇ ਸਹੁਰਾ ਪਰਿਵਾਰ ਸੀ ਉਹ ਵੀ ਆਇਆ, ਠੀਕ ਹੈ, ਉਹ ਮੇਰੀ ਭਾਬੀ ਦੇ ਵੀ ਪੇਕੇ ਪਰਿਵਾਰ ਆਏ, ਹਨਾ। ਤੇ ਉਹਨਾਂ ਨੇ ਆ ਕੇ ਸਾਡੇ ਘਰਦਿਆਂ ਨਾਲ ਗੱਲ ਕੀਤੀ ਵੀ ਜਿਹੇ ਜਿਹੀ ਸਾਡੀ ਨਿਕਲਣੀ ਸੀ ਨਿਕਲ ਗਈ, ਜਾਂ ਤੁਹਾਡੇ ਜਿਹੋ ਜਿਹਾ ਨਿਕਲਣਾ ਸੀ ਨਿਕਲ ਗਿਆ, ਜਿਹੜੀ ਗੱਲ ਹੋ ਗਈ ਠੱਪੋ, ਹਨਾ, ਵੀ ਜਿਹੜੀ ਸਾਡੀ ਨੂੰਹ ਆ ਤੁਹਾਡੇ, ਸਾਡੀ ਕੁੜੀ ਆ ਤੁਹਾਡੇ ਘਰੇ, ਜੇ ਆਪਾਂ ਉਹਦਾ ਰਿਸ਼ਤਾ ਇਹਦੇ ਨਾਲ ਹੀ ਰੱਖ ਦਈਏ। ਫਿਰ ਮੇਰੇ ਦਿਲ ਦੇ ਦਿਮਾਗ ਦੇ ਵਿੱਚ ਵੱਜੀ ਗੱਲ, ਮੈਂ ਕਿਹਾ ਕੱਲ੍ਹ ਨੂੰ ਇਹ ਵੀ ਨਾ ਉਹੋ ਜਿਹੀ ਨਿਕਲ ਜੇ, ਮੇਰੀ ਭਾਬੀ ਵੀ ਨਾ ਨਿਕਲ ਜੇ ਉਹੋ ਜਿਹੀ। ਤੇ ਮੈਂ ਆਪਦੀ ਭਾਬੀ ਨਾਲ ਗੱਲਬਾਤ ਕੀਤੀ ਤੇ ਮੈਂ ਕਿਹਾ ਭਾਬੀ ਮੈਂ ਤੇਰੇ ਬਾਰੇ ਕਦੇ ਮਾੜਾ ਸੋਚਿਆ ਨਹੀਂ। ਉਹ ਕਹਿੰਦੀ ਪੁੱਤ ਮੈਂ ਵੀ ਨਹੀਂ ਸੋਚਿਆ ਕਦੇ, ਹਨਾ। ਮੈਂ ਕਿਹਾ ਜੇ ਆਪਣਾ ਇਹ ਕਰਦੇ ਆ ਜਿਹੜਾ ਕੁਛ ਤੇ ਆਪਾਂ ਇਹ ਚੀਜ਼ ਕਰ ਲਈਏ। ਉਹ ਕਹਿੰਦੀ ਵੀ ਹਾਂ ਕਰ ਸਕਦੇ ਆ, ਪਰ ਕਹਿੰਦੀ ਮੈਨੂੰ ਸਮਝਣਾ ਪਊਗਾ, ਥੋੜ੍ਹਾ ਟਾਈਮ ਦੇਣਾ ਪਊਗਾ ਮੈਨੂੰ। ਅਸੀਂ ਸਾਲ ਇੱਕ ਦੂਜੇ ਨੂੰ ਬੁਲਾਇਆ ਨਹੀਂ ਬਈ ਸਾਡੇ, ਕਿਉਂਕਿ ਇੱਕ ਦੂਜੇ ਨਾਲ ਗੱਲਬਾਤ ਕਰਾਤੀ, ਸਾਡਾ ਰਿਸ਼ਤਾ ਕਰਾਤਾ, ਵਿਆਹ ਕੂ ਕਰਾਤਾ, ਸਾਈਨ ਸੂਨ ਕਰਾਤੇ, ਠੀਕ ਹੈ, ਸਾਰਾ ਕੁਝ ਕਰਾਤਾ। ਅਸੀਂ ਸਾਲ ਇੱਕ ਦੂਜੇ ਨੂੰ ਨਹੀਂ ਬੁਲਾਇਆ। ਸਾਲ 2 ਸਾਲ ਬਾਅਦ ਅਸੀਂ ਇੱਕ ਦੂਜੇ ਨਾਲ ਰਿਲੇਸ਼ਨ ਬਣਾਏ, ਕਿਉਂਕਿ ਅਸੀਂ ਹੌਲੀ ਹੌਲੀ ਇੱਕ ਦੂਜੇ ਨੂੰ ਸਮਝਿਆ। ਅੱਜ ਵੀ ਮੈਂ ਆਪਣੀ ਭਾਬੀ ਨੂੰ ਰਿਸਪੈਕਟ ਦਿੰਦਾ, ਬਹੁਤ ਇੱਜ਼ਤ ਦਿੰਦਾ, ਤੇ ਉਹ ਵੀ ਉਹਦੇ ਦਿਲ ਦੇ ਵਿੱਚ ਹਜੇ ਵੀ ਡਰ ਆ ਵੀ ਕਿਤੇ ਇਹ ਵੀ ਨਾ ਮੈਨੂੰ ਛੱਡ ਕੇ ਤੁਰ ਜਾਏ।
ਪਹਿਲਾਂ ਦਿਲ ਟੁੱਟਿਆ ਕਰਕੇ ਤਾਂ ਹੋ ਜਾਂਦਾ।
ਤੇ ਮੈਨੂੰ ਵੀ ਡਰ ਆ ਵੀ ਕਿਤੇ ਇਹ ਨਾ ਮੈਨੂੰ ਛੱਡ ਕੇ ਤੁਰ ਜਾਏ।
ਵਿਸ਼ਵਾਸ ਉੱਡ ਗਿਆ ਨਾ ਦੋਨਾਂ ਦੇ।
ਹਨਾ, ਵਿਸ਼ਵਾਸ ਉੱਠ ਗਿਆ। ਪਰ ਉਹ ਬੰਦਿਆਂ ਨੂੰ ਮੈਂ ਇੱਕ ਲਾਹਨਤ ਪਾਉਣਾ ਚਾਹੁੰਦਾ ਜਿਹੜੇ ਰਿਸ਼ਤਿਆਂ ਦੇ ਵਿੱਚ ਇਹ ਕੰਮ ਕਰਦੇ ਆ, ਜਿਹੜੇ ਆਪਣੇ ਸਕੇ ਯਾਰ ਖੂਨ ਦੇ ਰਿਸ਼ਤਿਆਂ ਨੂੰ ਕਲੰਕ ਲਾ ਕੇ ਤੁਰ ਜਾਂਦੇ ਆ। ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਇਹ ਮੇਰਾ ਭਰਾ, ਇਹ ਮੇਰਾ ਚਾਚਾ, ਇਹ ਮੇਰਾ ਤਾਇਆ, ਇਹ ਮੇਰੀ ਘਰ ਵਾਲੀ ਆ, ਇਹ ਮੇਰੀ ਸਾਲੀ ਆ। ਅੱਜ ਦੇ ਟਾਈਮ ਦੇ ਵਿੱਚ ਬਈ ਮਖੌਲ ਬਣਾਤਾ ਇਹ ਰਿਸ਼ਤਿਆਂ ਨੂੰ। ਠੀਕ ਹੈ, ਮੈਂ ਤਾਂ ਇਹ ਕਹਿਣਾ ਚਾਹੁੰਦਾ ਇਹੋ ਜਿਹੇ ਲੋਕਾਂ 'ਤੇ ਕਾਰਵਾਈ ਫੁੱਲ ਧੱਕ ਕੇ ਹੋਣੀ ਚਾਹੀਦੀ ਹੈ ਤੇ ਇਹੋ ਜਿਹਿਆਂ ਨੂੰ ਕੁੱਟ-ਕੁੱਟ ਕੇ ਨਾ ਸਾਹਮਣੇ ਖੜਾ ਕੇ ਗੋਲੀ ਮਾਰਨੀ ਚਾਹੀਦੀ।
ਤੇਰੀ ਜ਼ਿੰਦਗੀ ਹੁਣ ਵਧੀਆ ਲੰਘਦੀ ਆ?
ਮੇਰੀ ਜ਼ਿੰਦਗੀ ਹੁਣ ਪੂਰੀ ਬਈ ਫਸਟ ਕਲਾਸ ਆ। ਤੇ ਪਰ ਮੈਂ ਇੱਕ ਗੱਲ ਕਹਿਣਾ, ਜੇ ਤੇਰੀ ਨਹੀਂ ਹੋਈ ਨਾ, ਜੇ ਮੇਰੀ ਨਹੀਂ ਹੋਈ, ਉਹ ਤੇਰੀ ਵੀ ਨਹੀਂ ਹੁੰਦੀ। ਠੀਕ ਹੈ, ਉਹ ਅੱਗੇ ਵੀ ਮੂੰਹ ਮਾਰੂਗੀ ਤੇ ਤੂੰ ਕਿਸੇ ਜੋਗਾ ਨਹੀਂ ਰਹਿਣਾ। ਆਪਦੇ ਤਾਏ ਦੇ ਮੁੰਡੇ ਨੂੰ ਕਹਿਣਾ ਮੈਂ।
ਠੀਕ ਹੈ ਬਈ, ਧੰਨਵਾਦ।
ਧੰਨਵਾਦ ਬਈ।
ਕਹਿੰਦਾ ਕਿ ਜੇ ਕਹਿੰਦੇ ਹੁੰਦੇ ਆਪਦੇ ਮਾਂ ਪਿਓ ਦੀ ਨਹੀਂ ਹੋਈ, ਆਪਦੇ ਘਰ ਵਾਲੇ ਦੀ ਨਹੀਂ ਹੋਈ, ਹੁੰਦੀ ਉਹ ਤੇਰੀ ਵੀ ਨਹੀਂ। ਕਿਉਂਕਿ ਇੱਕ ਬੰਦਾ ਇਹਦੇ ਤਾਏ ਦਾ ਮੁੰਡਾ ਝੋਲੀ ਪਾ ਕੇ ਲਿਆਇਆ ਆਪਦੀ ਸਾਲੀ ਨੂੰ, ਰਿਸ਼ਤਾ ਕਰਾਇਆ ਆਪਦੇ ਛੋਟੇ ਭਰਾ ਨਾਲ, ਪੁੱਤਾਂ ਵਾਂਗੂ ਕਹਿੰਦਾ ਮੈਂ ਪਿਆਰ ਕਰਦਾ, ਮੈਂ ਕਿਤੇ ਹੋਰ ਨਹੀਂ ਰਿਸ਼ਤਾ ਹੁੰਦਾ। 15-16 ਰਿਸ਼ਤੇ ਆਏ ਸੀ, ਕਹਿੰਦਾ PR ਕੁੜੀਆਂ ਦੇ ਵੀ ਆਏ ਸੀ, ਕਿਉਂਕਿ ਇਹ ਬੰਦਾ ਗੌਰਮੈਂਟ ਜੋਬ ਕਰਦਾ। ਉਦੋਂ ਬਾਅਦ ਕਹਿੰਦਾ ਜਦੋਂ ਗੱਲਬਾਤ ਹੋਈ, ਕਹਿੰਦਾ ਇੱਥੇ ਵੀ ਕੁੜੀਆਂ ਜ਼ਮੀਨਾਂ ਵਾਲੀਆਂ ਦੇ ਰਿਸ਼ਤੇ, ਪਰ ਮੇਰਾ ਤਾਏ ਦਾ ਮੁੰਡਾ ਹੀ ਭਾਨੀਆਂ ਮਾਰੀ ਗਿਆ। ਕਹਿੰਦਾ ਜਦੋਂ ਮੈਂ ਕੁੜੀ ਦੇਖੀ ਮੈਨੂੰ ਵਧੀਆ ਲੱਗੀ, ਕਹਿੰਦਾ ਮੈਂ ਸੋਚਿਆ ਵੀ ਤਾਏ ਨੂੰ ਮੁੰਡੇ ਨੂੰ ਜੱਫੀ ਪਾ ਕੇ ਮਿਲਿਆ। ਮੇਰਾ ਤਾਏ ਦਾ ਮੁੰਡਾ ਕਹਿੰਦਾ ਦੱਸ ਇਹੋ ਜਿਹੀ ਕੁੜੀ ਮਿਲੀ ਤੈਨੂੰ ਕਦੇ? ਪਰ ਉਦੋਂ ਕੀ ਪਤਾ ਸੀ ਮੇਰੇ ਤਾਏ ਦੇ ਮੁੰਡੇ ਦੇ ਦਿਲ 'ਚ ਪਾਪ ਆ, ਮੇਰੇ ਤਾਏ ਦੇ ਮੁੰਡੇ ਦੇ ਦਿਲ 'ਚ ਮੈਲ ਆ। ਗੱਲਬਾਤ ਹੋਈ, ਸ਼ਗਨ ਪੈ ਗਿਆ, 6 ਮਹੀਨਿਆਂ ਬਾਅਦ ਵਿਆਹ ਧਰਤਾ। ਸਾਲ ਇਹਨਾਂ ਦਾ ਵਧੀਆ ਚੱਲਿਆ। ਸਾਲ ਬਾਅਦ ਜਦੋਂ ਵੇਖਿਆ ਤੇ ਇਹ ਟਿਫਨ ਭੁੱਲਿਆ ਘਰੇ ਆਇਆ। ਫਿਰ ਟਿਫਨ ਕਾਹਦਾ ਭੁੱਲਿਆ, ਪਤੰਦਰ ਦੀ ਜ਼ਮੀਨ ਪੈਰਾਂ ਥੱਲੋਂ ਨਿਕਲ ਗਈ। ਦੇਖਿਆ ਇੱਕ ਕਮਰੇ ਦੇ ਵਿੱਚ ਇੱਕ ਨਗਨ ਅਵਸਥਾ ਦੇ ਵਿੱਚ ਪਏ ਸੀਗੇ ਤੇ ਇਹਨੇ ਜਾ ਕੇ ਜਦੋਂ ਲੱਤ ਮਾਰੀ ਤੇ ਕੁੱਟੀ ਕੱਟੀ ਉਹਨੂੰ, ਉਹਨੂੰ ਕੁੱਟਿਆ, ਰਾਤ ਨੂੰ ਪਾ ਕੇ ਨੀਂਦ ਦੀਆਂ ਗੋਲੀਆਂ ਫਰਾਰ ਹੋ ਗਈ। ਬਈ ਇਹੋ ਜਿਹੇ ਰਿਸ਼ਤੇ ਕਲੰਕ ਲਾਉਂਦੇ ਆ, ਗਾਂਹ ਕੁੜੀਆਂ 'ਤੇ ਵਿਸ਼ਵਾਸ ਉੱਠਦਾ। ਇੱਕ ਕੁੜੀ ਇਹੋ ਜਿਹਾ ਕੰਮ ਕਰਦੀ ਆ, 10 ਕੁੜੀਆਂ ਦੇ ਦਰਵਾਜ਼ੇ ਭੇੜ ਦਿੰਦੀ ਆ, ਮਾਂ ਪਿਓ ਪੜ੍ਹਨੋਂ ਹਟਾ ਲੈਂਦਾ। ਅਗਲਾ ਕਹਿੰਦਾ ਉਹਨੇ ਇਹੋ ਜਿਹਾ ਕੁਛ ਕੀਤਾ, ਤੂੰ ਕੱਲ੍ਹ ਨੂੰ ਕੀ ਕਰੇਂਗੀ? ਜੇ ਇੱਕ ਕੁੜੀ ਚੰਗਾ ਕੰਮ ਕਰਦੀ ਹੈ, ਜਿਵੇਂ ਕਲਪਨਾ ਚਾਵਲਾ ਵਰਗੀਆਂ, ਜਿਵੇਂ ਚੰਨ 'ਤੇ ਜਾ ਵੜੀਆਂ ਸੀ, ਤੇ ਉਹ ਕੁੜੀਆਂ ਨੂੰ ਐਪਰੀਸ਼ੀਏਸ਼ਨ ਦਿੰਦੀਆਂ ਸੀ ਵੀ ਇਹ ਤੁਸੀਂ ਕੁੜੀਆਂ ਕੰਮ ਕਰੋ, ਉਹੋ ਜਿਹੀਆਂ ਬਣ ਕੇ ਦਿਖਾਓ ਜਿਹੜੀਆਂ ਤੁਹਾਡੇ ਮਾਂ ਪਿਓ ਦਾ ਨਾਂ ਰੌਸ਼ਨ ਹੋਵੇ। ਜਦੋਂ ਇਹੋ ਜਿਹੀ ਕੁੜੀ ਕੁਲੈਹਣੀ ਜੰਮਦੀ ਹੈ ਨਾ, ਤੇ ਫਿਰ ਉਦੋਂ ਮਾਂ ਪਿਓ ਕਹਿੰਦਾ ਹੁੰਦਾ, ਮਾਂ ਪਿਓ ਕੋਈ ਵਿਆਹੁਣ ਤੋਂ ਨਹੀਂ ਡਰਦਾ, ਮਾਂ ਪਿਓ ਦਾਜ ਵੀ ਦੇ ਦੂਗਾ, ਮੁੰਡਿਆਂ ਨੂੰ ਸਭ ਕੁਝ ਕਰ ਦੂਗਾ, ਪਰ ਮਾਂ ਪਿਓ ਇਹ ਚੀਜ਼ਾਂ ਤੋਂ ਡਰਦਾ ਜਦੋਂ ਆਹ ਉੱਠ ਕੇ ਜਵਾਨੀ ਪਹਿਰੇ ਆਪਦੇ 4 ਦਿਨਾਂ ਦੇ ਪਿਆਰ ਪਿੱਛੇ ਆਪਦੇ ਮਾਂ ਪਿਓ ਦਾ ਪਿਆਰ ਭੁੱਲ ਜਾਂਦੀਆਂ। ਪਤਾ ਨਹੀਂ ਲੱਗਦਾ ਇਹਨਾਂ ਨੂੰ। ਪਰ ਇਹ ਚੀਜ਼ ਸੋਚ ਲਿਆ ਕਰੋ, ਜਦੋਂ ਤੁਸੀਂ ਬਾਹਰ ਭੱਜ ਕੇ ਜਾਂਦੇ ਨਾ, ਜਿਹੜੇ ਤੁਹਾਡੇ ਮਾਂ ਪਿਓ ਨੇ ਤੁਹਾਨੂੰ ਐਸ਼ ਕਰਾਈ ਹੁੰਦੀ ਆ, ਤੁਸੀਂ ਉੱਥੇ ਜਾ ਕੇ ਭਾਲਦੀਆਂ ਤੇ ਮੁੜ ਕੇ ਤੁਹਾਨੂੰ ਜਿਹੜਾ ਭਜਾ ਕੇ ਲੈ ਜਾਂਦਾ, ਭਜਾ ਕੇ ਵੀ ਉਹੀ ਲੈ ਜਾਂਦਾ ਜਿਹਨੂੰ ਚੱਜ ਦਾ ਰਿਸ਼ਤਾ ਨਹੀਂ ਹੁੰਦਾ। ਤੁਸੀਂ ਇਹ ਚੀਜ਼ਾਂ ਸੋਚਿਆ ਕਰੋ, ਮਾਂ ਪਿਓ ਦੀ ਇੱਜ਼ਤ ਬਾਰੇ ਸੋਚਿਆ ਕਰੋ। ਕੱਲ੍ਹ ਨੂੰ ਤੁਹਾਨੂੰ ਖਾ ਪੀ ਕੇ ਨਸ਼ਾ ਪੱਤਾ ਕਰਕੇ ਤੁਹਾਨੂੰ ਕੁੱਟਿਆ ਕਰੂ। ਕਈ ਕੁੜੀਆਂ ਦੀ ਜ਼ਿੰਦਗੀ ਮੈਂ ਇਹੋ ਜਿਹੀ ਦੇਖੀ ਆ ਵੀ ਜਦੋਂ ਉਹ ਭੱਜ ਤਾਂ ਜਾਂਦੀਆਂ, ਮੁੜ ਕੇ ਉਹਨਾਂ ਨੂੰ ਜਾਂ ਤਾਂ ਕੋਈ ਗਲਤ ਧੰਦਾ ਕਰਨਾ ਪੈਂਦਾ, ਅਪਣਾਉਂਦੀਆਂ, ਤੇ ਜਾਂ ਪਛਤਾਉਂਦੀਆਂ ਤੇ ਜਾਂ ਮਰ ਜਾਂਦੀਆਂ। ਇੱਦੂੰ ਵੱਡਾ ਕੰਮ ਨਹੀਂ ਹੁੰਦਾ। ਇਹ ਚੀਜ਼ਾਂ ਵਰਤਦੀਆਂ ਕੁੜੀਆਂ। ਸਾਡੀ ਵੀਡੀਓ ਇੱਕ ਸਿੱਖ ਵਾਲੀ ਹੁੰਦੀ ਹੈ, ਸਾਨੂੰ ਇਹਦੇ ਰਿਸ਼ਤੇ ਬਚ ਜਾਣ।
ਰਿਸ਼ਤੇ ਵੱਜ ਜਾਣ, ਜਿਹੜੀਆਂ ਕੁੜੀਆਂ ਦੇ ਦਿਮਾਗਾਂ ਦੇ ਵਿੱਚ ਚਾਰ ਦਿਨਾਂ ਦਾ ਪਿਆਰ ਭਰਿਆ ਹੁੰਦਾ ਨਾ ਤੇ ਮਾਂ ਪਿਓ ਨੂੰ ਭੁੱਲ ਜਾਂਦੀਆਂ, ਉਹ ਘਰੇ ਵੱਸ ਜਾਣ। ਸਾਡੀ ਵੀਡੀਓ ਨੂੰ ਸਿੱਧੇ ਪਾਸੇ ਰੱਖਿਆ ਕਰੋ, ਪੁੱਠੇ ਪਾਸੇ ਨਾ ਲੈ ਕੇ ਜਾਇਆ ਕਰੋ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮੈਂ ਤੁਹਾਡਾ ਆਪਣਾ Guri sidhu, ਧੰਨਵਾਦ।